ਅੱਜ ਵਡਾਲਾ ਬਾਂਗਰ ਦੇ ਵਿੱਚ ਜਿਹੜੀ ਵਡਾਲਾ ਬਾਂਗਰ ਦੀ ਮੀਟਿੰਗ ਸੀ ਰਿਟਰਨ ਦੇ ਵਿੱਚ, ਉਹ ਸੀ, ਉਹਦੇ ਵਿੱਚ ਕਟਾਰੂਚੱਕ ਜੀ ਮੰਤਰੀ ਸਾਹਿਬ ਆਏ ਸੀ, ਜੋ ਕੈਬਨਿਟ ਮੰਤਰੀ ਨੇ, ਔਰ ਦੂਜੇ ਸਲਾਰੀਆ ਜੀ ਜਿਹੜੇ ਸੀਨੀਅਰ ਮੀਤ ਪ੍ਰਧਾਨ ਨੇ ਇਸ ਕੰਪਨੀ ਦੇ, ਔਰ ਸਾਰੇ ਇੱਥੇ ਪ੍ਰੈਜ਼ੈਂਟ ਸੀ। ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਵੀ ਆਪਣਾ ਪ੍ਰਚਾਰ ਕਰਕੇ ਗਏ ਨੇ ਔਰ ਪਿੰਡ ਸਾਰਾ ਇੱਕ ਬੰਨੇ ਆ, ਇੱਕ ਪਰਿਵਾਰ ਛੱਡ ਕੇ ਬਾਕੀ ਸਾਰਾ ਹੀ ਨਗਰ ਇੱਕ ਬੰਨੇ ਹੋ ਗਿਆ। ਇਹ ਤੋਂ ਪਤਾ ਲੱਗਦਾ ਹੈ ਕਿ ਬਹੁਤ ਸਾਰੀ ਲੀਡ ਦੇ ਉੱਤੇ ਜਿਹੜੀ ਆਮ ਆਦਮੀ ਪਾਰਟੀ ਆ, ਉਹ ਜਿੱਤੂਗੀ। ਔਰ ਰੰਧਾਵਾ ਸਾਹਿਬ, ਜਿਹੜਾ ਗੁਰਦੀਪ ਸਿੰਘ ਰੰਧਾਵਾ ਆ, ਸੁੱਖੀ ਨਾਲੋਂ ਕਿਤੇ ਜ਼ਿਆਦਾ ਲੰਬੀ ਲੀਡ ਤੇ ਜਿੱਤ ਕੇ ਜਿਹੜਾ ਉਹਦੇ ਮਨ ਵਿੱਚ ਹੰਕਾਰ ਹੈ ਕਿ ਮੈਂ ਤਿੰਨ ਪੀੜ੍ਹੀਆਂ ਤੋਂ ਰਾਜ ਕਰ ਰਿਹਾ, ਉਹਦਾ ਜਿਹੜਾ ਹੰਕਾਰ ਆ ਉਹ ਤੋੜੂਗਾ। ਜਿਹੜਾ ਉਹ ਲੋਕਾਂ ਨੂੰ ਆਪਣੇ ਘਰੋਂ ਕਹਿੰਦਾ ਸੀ ਚਲੇ ਜਾਓ, ਅੱਜ ਉਹਦੇ ਘਰ ਕੋਈ ਬੰਦਾ ਨਹੀਂ ਲੱਭਦਾ। ਉਹਨੂੰ ਯਾਦ ਆਉਂਦੀ ਹੈ ਕਿ ਪਬਲਿਕ ਤੋਂ ਬਿਨਾਂ ਕੋਈ ਮੁੱਲ ਨਹੀਂ। ਉਹਦੀਆਂ ਤੇ ਸਾਡੀਆਂ ਮੀਟਿੰਗਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਸਾਡੀਆਂ ਮੀਟਿੰਗਾਂ 'ਚ ਉਹਦੇ ਨਾਲੋਂ ਅਨੇਕਾਂ ਹੀ ਲੋਕ ਨਾਲ ਨੇ। ਸੋ ਮੈਂ ਬਹੁਤਾ ਕੁਛ ਨਾ ਕਹਿੰਦਾ ਹੋਇਆ, ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਆਪਾਂ ਨੇ ਪ੍ਰਚਾਰ ਜਿਹੜਾ ਵਾ 18 ਨੂੰ ਖਤਮ ਹੋ ਜਾਣਾ, 20 ਤਰੀਕ ਨੂੰ ਵੋਟਾਂ ਪੈਣੀਆਂ ਤੇ 23 ਤਰੀਕ ਨੂੰ ਸ਼ਾਇਦ ਰਿਜ਼ਲਟ ਆਉਣਾ ਤੇ ਪਤਾ ਲੱਗੂਗਾ ਵੀ ਇਹਦੀ ਤੇ ਸਾਡਾ ਫਰਕ ਕਿੰਨਾ ਰਹਿੰਦਾ ਹੈ, ਸੰਗਤਾਂ ਦਾ ਪਿਆਰ ਕਿੰਨਾ, ਅਕਾਲੀ ਦਲ ਦੇ ਲੋਕ ਵੀ ਦਿਲੋਂ ਨਾਲ ਨੇ। ਸੋ ਜਿਹੜਾ ਸੁੱਖੀ ਜੀ ਹੈ, ਉਹਦੇ ਹੰਕਾਰ ਨੂੰ ਤੋੜਨ ਵਾਸਤੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੋਣੀ ਆ। ਉਹਨੇ ਲੋਕਾਂ 'ਚ ਵਸ ਕੇ ਤੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਦੀ ਚੜ੍ਹਦੀ ਕਲਾ 'ਚ ਜਿੱਤ ਕਰਨੀ ਆ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੋਟਾਂ ਪਹਿਲਾਂ ਵੀ ਤੁਸੀਂ ਬੜੀ ਵਾਰ ਪਾਈਆਂ ਤੇ ਵੋਟਾਂ ਲੈਣ ਵਾਲੇ ਲੋਕ ਜਦੋਂ ਤੁਹਾਡੀਆਂ ਦਰਾਂ ਤੇ ਆਉਂਦੇ ਆ, ਉਸ ਵੇਲੇ ਉਹਨਾਂ ਦਾ ਰੁਖ ਇਵੇਂ ਲੱਗਦਾ ਵੀ ਇਹਨਾਂ ਤੋਂ ਵਧੀਆ ਇਨਸਾਨ ਹੀ ਕੋਈ ਨਹੀਂ। ਤੇ ਜਦੋਂ ਬਣ ਜਾਂਦੇ ਆ, ਫਿਰ ਉਹਨਾਂ ਦੀ ਭਾਸ਼ਾ, ਉਹਨਾਂ ਦੀ ਬੋਲੀ ਇਸ ਤਰ੍ਹਾਂ ਦੀ ਹੁੰਦੀ ਹੈ ਜਿੱਦਾਂ ਕੋਈ ਥਾਣੇਦਾਰ, ਜਿੱਦਾਂ ਕਿਸੇ ਥਾਣੇਦਾਰ ਵਿਗੜਿਆ ਐਸਐਚਓ ਹੁੰਦਾ। ਉਹ ਫਿਰ ਬੰਦੇ ਨੂੰ ਬੰਦਾ ਨਹੀਂ ਸਮਝਦੇ। ਉਹਨਾਂ ਦੀ ਕੂਣੀ, ਉਹਨਾਂ ਦੀ ਬੋਲਣੀ, ਉਹ ਇੱਕ ਫਿਰ ਮਿਠਾਸ ਦੇ ਵਿੱਚ ਜ਼ਿਆਦਾ ਉੱਚ ਨਫ਼ਰਤ ਹੁੰਦੀ ਆ, ਗਾਲਾਂ ਹੁੰਦੀਆਂ। ਉਹ ਲਗਾਤਾਰ ਇੱਕ ਪਰਿਵਾਰ ਜਿਹਨੇ ਡੇਰੇ ਬਾਬਾ ਨਾਨਕ ਦੀ ਰਾਜਨੀਤੀ 'ਚ ਨਾਗਬਲ ਪਾਇਆ ਹੋਇਆ, ਤੇ ਉਹ ਨਾਗਵਾਲ ਜਿਹਦਾ ਪੰਜਾਬ ਦੇ ਵਿੱਚ ਬਾਕੀ ਥਾਵਾਂ ਦੇ ਲੋਕਾਂ ਨੇ ਤੋੜਿਆ, ਲਾਹ ਕੇ ਪਰਾਂ ਮਾਰਿਆ, ਅੱਜ ਤੁਹਾਡੇ ਕੋਲ ਵੀ ਇੱਕ ਮੌਕਾ। ਇਹ ਕੋਈ ਕੁਦਰਤੀ ਵਰਤਾਰਾ ਹੈ ਕਿ ਤੁਹਾਨੂੰ ਬਾਈ ਇਲੈਕਸ਼ਨ ਦੇ ਵਿੱਚ ਵੋਟ ਪਾਉਣ ਦਾ ਮੌਕਾ ਮਿਲਿਆ, ਜਿਹਦੇ 5 ਸਾਲ ਬਾਅਦ ਇੱਥੇ ਵੋਟਾਂ ਪੈਣੀਆਂ ਸਨ। 2.5 ਸਾਲ ਡੇਰਾ ਬਾਬਾ ਨਾਨਕ ਦੇ ਪੱਲੇ ਕੁਝ ਨਹੀਂ ਪਿਆ। ਇੱਥੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤਿਆ ਤਾਂ ਉਦੋਂ ਸਰਦਾਰ ਰੰਧਾਵਾ ਜੀ, ਗੁਰਦੀਪ ਰੰਧਾਵਾ ਜਦੋਂ ਖਲੋਤੇ ਸੀ। ਤੇ ਹੁਣ ਦੁਬਾਰਾ ਤੁਹਾਨੂੰ ਚਾਂਸ ਮਿਲਿਆ। ਤੇ ਬਸ ਮੈਂ ਇੰਨੀ ਗੱਲ ਕਹਿਣੀ ਆ ਵੀ ਸਰਕਾਰ ਦਾ ਕਰੰਟ ਉਦੋਂ ਤੱਕ ਇੱਥੇ ਨਹੀਂ ਪਹੁੰਚਣਾ ਜਦੋਂ ਤੱਕ ਸਰਕਾਰ ਦਾ ਐਮਐਲਏ ਨਹੀਂ ਬਣਿਆ ਆਮ ਆਦਮੀ ਪਾਰਟੀ ਦਾ। ਉੱਤੇ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਤੇ ਐਮਐਲਏ ਵੀ ਆਮ ਆਦਮੀ ਪਾਰਟੀ ਦਾ ਬਣਾਓ। ਇਹ ਬਾਬੇ ਨਾਨਕ ਦੀ ਧਰਤੀ ਤੋਂ ਇਹ ਸੰਦੇਸ਼ ਜਾ ਰਿਹਾ ਹੈ ਕਿ ਤੁਸੀਂ ਗੁਰੂਆਂ ਦੀ ਉਸ ਮਹਾਨ ਬਾਣੀ ਦੇ ਅੰਦਰ ਜਿਹੜੀ ਉਹਨਾਂ ਨੇ ਨਿਮਰਤਾ ਦਾ ਜ਼ਿਕਰ ਕੀਤਾ, ਤੁਸੀਂ ਉਸ ਨਿਮਰਤਾ ਦਾ ਘਾਣ ਕਰਦੇ ਹੋ, ਨਜਾਇਜ਼ ਪਰਚੇ ਕਰਾਉਂਦੇ ਹੋ ਲੋਕਾਂ ਦੇ ਉੱਤੇ, ਦਬਕੇ ਦੀ ਰਾਜਨੀਤੀ ਕਰਦੇ ਹੋ। ਇਹ ਪੰਜਾਬ ਹੈ ਜਿਸ ਪੰਜਾਬ ਨੇ ਕਦੇ ਵੀ ਦਬਕਾ ਨਹੀਂ ਪ੍ਰਵਾਨ ਕੀਤਾ। ਪਿਆਰ ਨਾਲ ਮਿੱਠੇ ਬਣ ਕੇ ਪੰਜਾਬੀਆਂ ਦਾ ਸਿਰ ਲਾਹ ਲਓ, ਭਾਵੇਂ ਜਾਨ ਲੈ ਲਓ, ਪਰ ਜੇ ਕੋਈ ਇਹ ਸਮਝੇ ਵੀ ਧੱਕੇ ਦੇ ਨਾਲ ਪੰਜਾਬੀਆਂ ਦੇ ਸਵੈਮਾਨ ਨੂੰ ਲੱਤ ਮਾਰ ਕੇ ਕੋਈ ਬੰਦਾ ਕਹੂ ਵੀ ਮੈਂ ਵੱਡਾ ਬਣਨਾ, ਤੇ ਪੰਜਾਬੀ ਉਹ ਵੱਡਾ ਨਹੀਂ ਬਣਨ ਦੇਣਗੇ। ਸੋ ਇਸ ਕਰਕੇ ਇਹਨਾਂ ਪੰਜਾਬੀਆਂ ਨੇ ਉਹ ਮੋਦੀ ਦੀ ਧੌਣ 'ਚ ਜਿਹੜਾ ਕਿੱਲਾ ਸੀ ਉਹ ਕੱਢ ਕੇ ਪਰਾਂ ਮਾਰਿਆ। ਨੂੰ ਤਗੜੇ ਹੋ ਕੇ ਵੋਟਾਂ ਪਾਣੀਆਂ। ਤੁਸੀਂ ਆਏ, ਮੈਂ ਅਗਲੀਆਂ ਮੀਟਿੰਗਾਂ ਲਈ ਜਾਣਾ ਔਰ ਮੇਰੇ ਬੜੇ ਪਿਆਰੇ ਅਜ਼ੀਜ਼ ਤੁਹਾਡੇ ਉਮੀਦਵਾਰ ਰੰਧਾਵਾ ਜੀ ਵੀ ਆ ਗਏ ਆ ਤੇ ਸਲਾਰੀਆ ਸਾਹਿਬ ਵੀ ਇੱਥੇ ਨੇ, ਬੋਲਣਗੇ। ਤੁਸੀਂ ਸਾਰੇ ਇਹਨਾਂ ਨਾਲ ਬਣੇ ਰਹਿਣਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਸਾਰੇ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਅਸੀਂ ਇੱਕ ਲੰਬੀ ਲੀਡ ਨਾਲ ਜਿਤਾਈਏ, ਕਿਉਂਕਿ ਅੱਜ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਕੋਈ 2, 4, 5 ਮਹੀਨਿਆਂ ਵਾਸਤੇ ਨਹੀਂ ਹੈਗੀ, 2.5 ਸਾਲ ਪਏ ਹੋਏ ਨੇ ਕੰਮ ਕਰਨ ਵਾਸਤੇ। ਕਰਕੇ 20 ਤਰੀਕ ਨੂੰ ਉੱਠ ਕੇ ਸਵੇਰੇ ਵੋਟ ਪਾ ਕੇ ਇਹਨਾਂ ਨੂੰ ਵਿਜੇ ਕਰਾਓ। ਮੈਂ ਯਕੀਨ ਨਾਲ ਕਹਿਣਾ, ਤੁਹਾਡਾ ਧੰਨਵਾਦ ਕਰਨ ਵਾਸਤੇ ਇੱਕ ਵਾਰੀ ਫੇਰ ਤੁਹਾਡੇ ਪਿੰਡ ਆਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਨਮਸਕਾਰ, ਧੰਨਵਾਦ।
ਬੋਲੇ ਸੋ ਨਿਹਾਲ। ਮੈਂ ਬੇਨਤੀ ਕਰਾਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਨੂੰ, ਉਹਨਾਂ ਨੂੰ ਬੇਨਤੀ ਕਰਾਂ, ਉਸ ਤੋਂ ਪਹਿਲਾਂ ਦੋ ਨਾਅਰੇ ਲਾਉਣੇ ਜੇ, ਪੂਰੇ ਜੋਸ਼ ਨਾਲ ਵਿਸ਼ਵਾਸ ਦਿਵਾਉਣਾ। ਆਮ ਆਦਮੀ ਪਾਰਟੀ!
ਸਰਦਾਰ ਗੁਰਦੀਪ ਸਿੰਘ ਸਿੱਧੂ ਜਿੰਦਾਬਾਦ।
ਪਿੰਡ ਵਡਾਲਾ ਬਾਂਗਰ ਤੋਂ ਚੇਅਰਮੈਨ ਸਾਹਿਬ, ਸਰਪੰਚ ਸਾਹਿਬ, ਜੇਈ ਸਾਹਿਬ, ਮੈਡਮ ਜੀ, ਆਪਣੇ ਵਕੀਲ ਸਾਹਿਬ, ਪ੍ਰਿੰਸੀਪਲ ਸਾਹਿਬ, ਕਾਲੋਂ ਸਾਹਿਬ, ਸਾਹਮਣੇ ਬੈਠੇ ਹਰਜੀਤ ਲੰਬੜਦਾਰ, ਸਰਪੰਚ ਸਾਹਿਬ, ਮੈਂਬਰ ਸਾਹਿਬਾਨ, ਆਮ ਆਦਮੀ ਪਾਰਟੀ ਦੇ ਵਲੰਟੀਅਰ, ਮੇਰੀਆਂ ਭੈਣਾਂ, ਮੇਰੇ ਵੀਰ, ਰਸਨਾ ਨੂੰ ਕਰੋ ਪਵਿੱਤਰ, ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ। ਮੇਰੇ ਤੋਂ ਪਹਿਲਾਂ ਚੇਅਰਮੈਨ ਸਾਹਿਬ ਨੇ ਬੜੇ ਜੋਸ਼ੀਲਾ ਭਾਸ਼ਣ ਦਿੱਤਾ। ਗੱਲ ਇਹਨਾਂ ਦੀ ਇੱਕ ਇੱਕ ਗੱਲ 'ਚ ਵਜਨ ਸੀਗਾ ਕਿ ਉਹ ਲੋਕ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਢਾਇਆ, ਉੱਤੇ ਵਧਾਈਆਂ ਦਿੱਤੀਆਂ ਇੰਦਰਾ ਗਾਂਧੀ ਨੂੰ। ਮੈਨੂੰ ਨਹੀਂ ਲੱਗਦਾ ਜਿਹੜਾ ਅਕਾਲ ਤਖਤ ਸਾਹਿਬ ਨੂੰ ਮੰਨਣ ਵਾਲਾ ਬੰਦਾ ਹੈ, ਉਹ ਕਿਤੇ ਇਸ ਪਾਰਟੀ ਨੂੰ ਜਾਂ ਇਸ ਪਰਿਵਾਰ ਨੂੰ ਵੋਟ ਪਾਵੇ, ਉਹ ਸਿੱਖ ਨਹੀਂ ਹੋ ਸਕਦਾ। ਉਹ ਅਕਾਲ ਤਖਤ ਸਾਹਿਬ ਨੂੰ ਮੰਨਣ ਵਾਲਾ ਨਹੀਂ ਹੋ ਸਕਦਾ ਜਿਹੜਾ ਇਹਨਾਂ ਨੂੰ ਵੋਟਾਂ ਪਾਵੇ। ਬੜਾ ਇਤਿਹਾਸ ਹੈ ਜਿਹੜਾ ਇਹਨਾਂ ਫਿਰ ਦੁਬਾਰਾ ਕੰਮਾਂ ਦੀ ਗੱਲ ਕੀਤੀ ਹੈ। ਦੇਖੋ ਚੇਅਰਮੈਨ ਸਾਹਿਬ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਮੇਰੇ ਵਾਸਤੇ ਸਾਰੀਆਂ ਜਾਤਾਂ ਇੱਕ ਬਰਾਬਰ ਨੇ, ਚਾਹੇ ਉਹ ਐਸਸੀ ਭਾਈਚਾਰਾ, ਬੀਸੀ ਹੈ, ਸਿੱਖ ਨੇ, ਕ੍ਰਿਸਚਨ ਨੇ, ਮੁਸਲਮਾਨ ਨੇ। ਮਤ ਸੋਚੋ ਕਿ ਤੁਹਾਡੇ ਐਸਸੀ ਭਾਈਚਾਰੇ ਨਾਲ ਕੋਈ ਵਿਤਕਰਾ। ਤੁਹਾਡੇ ਜੋ ਐਮਐਲਏ ਬਹੁਤ ਬਣੇ ਨੇ ਸਾਡੀ ਪਾਰਟੀ ਚ ਐਸਸੀ ਭਾਈਚਾਰੇ ਦੇ, ਬਹੁਤ ਵੱਡੀਆਂ ਉੱਚੀਆਂ ਪਦਵੀਆਂ ਤੇ ਤੁਹਾਡਾ ਐਸਸੀ ਭਾਈਚਾਰਾ ਆਮ ਆਦਮੀ ਪਾਰਟੀ ਨੇ ਬਿਠਾਇਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿਹੜੀਆਂ ਕਿਹੜੀਆਂ ਮਿਨਿਸਟਰੀਆਂ ਪੰਜਾਬ 'ਚ ਇਸ ਵੇਲੇ ਐਸਸੀ ਭਾਈਚਾਰੇ ਕੋਲ। ਚਾਰ ਮਿਨਿਸਟਰੀਆਂ ਐਸਸੀ ਭਾਈਚਾਰੇ ਕੋਲ, ਚਾਰ ਮਿਨਿਸਟਰੀਆਂ ਪੰਜਾਬ ਦੀਆਂ। ਤੇ ਖਜ਼ਾਨੇ ਦੇ ਮਾਲਕ ਇਹ ਬੈਠੇ ਨੇ ਜਿਹੜੇ ਮੇਰੇ ਲਾਗੇ ਨੇ, ਤਾਂ ਮੈਨੂੰ ਉਹਦੇ ਗਲੀਆਂ ਬਣਾ ਦੇ। ਖਜ਼ਾਨਾ ਤੁਹਾਡੇ ਕੋਲ ਹੋਵੇ ਤੇ ਗਲੀਆਂ ਮੈਂ ਬਣਾਉਂਦਾ, ਜਾਂ ਫਿਰ ਵੀ ਤੁਸੀਂ ਗਿਲਾ ਕਰੋ ਤਾਂ ਫਿਰ ਤਾਂ ਗੱਲ ਮਾੜੀ। ਉਹ ਤੁਸੀਂ ਛੱਡੋ ਗੱਲ ਕਰਨਾ। ਚੋਣ ਪਰ ਚੋਣ ਨਹੀਂ ਜੀ ਮੈਂ ਕਰ ਸਕਦਾ। ਚੋਣ ਜਾਬਤਾ ਲੱਗਿਆ, ਮੈਂ ਚੋਣ ਜਾਬਤੇ ਦੇ ਵਿੱਚ ਰਹਿਣਾ। 23 ਤਰੀਕ ਤੋਂ ਬਾਅਦ ਜਿਹੜੇ ਵੀ ਕੰਮ ਆਉਣਗੇ ਤੁਸੀਂ ਮਿਣ ਲਓ, ਇੱਕ ਇੱਕ ਕੰਮ ਤੁਹਾਡੇ ਪਿੰਡ ਦਾ ਹੋਊਗਾ। ਭਰਾਓ, ਮੈਂ ਦੋ ਹੀ ਗੱਲਾਂ ਕਰਨੀਆਂ, ਮੈਂ ਤੁਹਾਡਾ ਟਾਈਮ ਖਰਾਬ ਨਹੀਂ ਕਰਨਾ।
ਤੁਸੀਂ ਚੁੱਪ ਰਹੋ, ਸਾਰੇ ਕੰਮ ਕਰਾਂਗੇ। ਮੈਂ ਇੱਕ ਗੱਲ ਤੁਹਾਡੇ ਸਾਰੇ ਲੀਡਰ ਸਾਹਿਬਾਨਾਂ ਦੇ ਧਿਆਨ 'ਚ ਲਿਆਣੀ ਚਾਹੁੰਦਾ। 22 ਚ ਬਹੁਤ ਵੱਡੀ ਹਨੇਰੀ ਝੁੱਲੀ ਪੰਜਾਬ 'ਚ, ਮਾਲਵੇ ਤੋਂ ਸ਼ੁਰੂ ਹੋਈ ਤਾਂ ਅੰਮ੍ਰਿਤਸਰ ਆਣ ਕੇ ਰੁਕ ਗਈ,
ਹੁਣ ਸਾਡੀ ਵਾਰੀ।
ਗੁਰਦਾਸਪੁਰ 'ਚ ਨਹੀਂ ਆਈ। ਤਾਂ 92 ਐਮਐਲਏ ਬਣੇ ਤੇ ਗੁਰਦਾਸਪੁਰ ਆਉਂਦੇ ਆਉਂਦੇ ਰੁਕ ਗਏ ਸਾਰੇ। ਮੈਂ ਤੁਹਾਨੂੰ ਇੱਕ ਗੱਲ ਦਾਅਵੇ ਨਾਲ ਕਹਿ ਕੇ ਚੱਲਿਆ, ਮੇਰੀ ਗੱਲ ਨੋਟ ਰੱਖਿਓ। ਜਿਹੜੀ 22 ਚ ਹਨੇਰੀ ਮਾਲਵੇ 'ਚ ਚੱਲੀ ਹੈ, ਉਹੀ ਹਨੇਰੀ ਡੇਰਾ ਬਾਬਾ ਨਾਨਕ 'ਚ ਹੁਣ 24 ਚ ਚੱਲ ਰਹੀ ਹੈ।
ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ। ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਜਿਹੜੀ ਹਨੇਰੀ ਚੱਲਣੀ ਹੈ ਡੇਰਾ ਬਾਬਾ ਨਾਨਕ ਤੋਂ, ਜਿਹੜੀ 27 ਚ ਇਲੈਕਸ਼ਨ ਦੁਬਾਰਾ ਹੋਣੀ ਹੈ, ਐਸ ਹਨੇਰੀ ਨੇ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣੀ ਹੈ। ਉਹਦਾ ਮੁੱਢ ਵਧੀਆ। ਅਗਲੀ ਗੱਲ, ਜਦੋਂ 27 ਚ ਸਰਕਾਰ ਬਣਨੀ ਹੈ ਤਾਂ ਜ਼ਿਲ੍ਹੇ ਗੁਰਦਾਸਪੁਰ ਵਾਲਿਆਂ ਨੇ 27 ਵਾਲੀ ਸਰਕਾਰ ਬਣਾਉਣੀ ਆ ਵੀ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਕੇ ਚੱਲਿਆ। ਗੁਰਦਾਸਪੁਰੀਏ ਉੱਠਦੇ ਲੇਟ ਨੇ, ਪਰ ਜਦੋਂ ਇਹਨਾਂ ਉੱਠ ਕੇ ਤੁਰ ਪੈਣਾ, ਸਭ ਮਲੀਆ ਮੇਟ ਕਰ ਦੇਣਾ ਇਹਨਾਂ ਜਿਹੜਾ ਜਿਹੜਾ ਸਾਹਮਣੇ ਆ। ਇਹ ਹੋਣਾ ਡੇਰਾ ਬਾਬਾ ਨਾਨਕ। ਤੁਸੀਂ ਭਰਾਓ ਮੁੱਢ ਬੰਨਣ ਜਾ ਰਹੇ ਹੋ 27 ਵਾਲੀ ਇਲੈਕਸ਼ਨ ਦਾ, ਵੇਖੋ ਤਾਂ ਸਹੀ ਕੀ ਬਣਦਾ। ਆਪਾਂ ਇੱਥੇ ਨਹੀਂ ਰੁਕਣਾ ਇਲੈਕਸ਼ਨ ਲੜਨ ਤੋਂ ਬਾਅਦ ਵੀ, ਇਸ ਲੜਾਈ ਨੂੰ ਹੋਰ ਤੇਜ਼ ਕਰਨਾ ਹੈ। ਇੱਥੋਂ ਕਾਂਗਰਸ ਦੀਆਂ ਜੜ੍ਹਾਂ ਜ਼ਿਲ੍ਹੇ ਗੁਰਦਾਸਪੁਰ ਚੋਂ ਪੁੱਟ ਕੇ ਸੁੱਟਣੀਆਂ ਨੇ। ਡੇਰੇ 'ਚ ਵੀ ਪੱਟਾਂਗੇ, ਕਾਦੀਆਂ 'ਚ ਵੀ ਪੱਟਾਂਗੇ, ਫਤਿਹਗੜ੍ਹ ਚੂੜੀਆਂ 'ਚੋਂ ਪੱਟਾਂਗੇ, ਗੁਰਦਾਸਪੁਰ 'ਚੋਂ ਪੱਟਾਂਗੇ, ਡੇਰਾ ਬਾਬਾ ਨਾਨਕ ਤੋਂ ਜੜ੍ਹਾਂ ਪੱਟਦੇ ਪੱਟਦੇ ਪਠਾਨਕੋਟ ਤੱਕ ਜਾਵਾਂਗੇ। ਸਾਰੇ ਥਾਂ ਇਹਨਾਂ ਦੀਆਂ ਜੜ੍ਹਾਂ ਪੁੱਟ ਕੇ ਸੁੱਟਾਂਗੇ। ਵੋਟਾਂ ਪੈਣਗੀਆਂ ਵਾ 20 ਤਰੀਕ ਵਾਲੇ ਦਿਨ, 4 ਦਿਨ ਬਚੇ ਨੇ, 3 ਦਿਨ ਹੀ ਰਹਿ ਗਏ, ਚੌਥੇ ਦਿਨ ਮੈਂ ਇਸ ਵੇਲੇ ਤੱਕ ਕੰਮ
ਦਿਨ ਵੀ ਕਾਹਦੇ ਆ ਜੀ, ਕੱਲ ਦਾ ਦਿਨ ਹੀ ਬਾਹਰ।
ਠੀਕ ਹੈ ਜੀ। ਵੇ ਲਾਡੀ ਕਿੱਡਾ ਖੁਸ਼ ਹੁੰਦਾ ਬੱਬੇ ਸੁਣਾ ਛੱਡ ਚ ਕਰ। ਦੇਖੋ ਮੇਰਾ ਪੁਰਾਣਾ ਮੇਰਾ ਸਾਥੀ ਹੈ, ਪੁਰਾਣਾ ਸਾਥੀ ਮੇਰਾ।
ਸਾਰਾ ਦਿਨ ਇਸ ਤਰ੍ਹਾਂ ਹੀ ਬਸ ਇੱਕ ਘਰ ਤੋਂ ਦੂਜੇ ਇੰਨਾ ਫਰਕ ਕਰਦਾ ਹੈ ਨਾ।
ਮੇਰੇ ਲਈ ਕੰਮ ਕਰਨੀ ਮੇਰੇ ਸਾਰਾ ਗੱਡੀ ਬ੍ਰੇਕ ਮਾਰ ਓਏ, ਕਹਿੰਦਾ ਕੀ ਹੋ ਗਿਆ? ਮੈਂ ਦੱਸਣਾ ਤੈਨੂੰ ਕੀ ਹੋ ਗਿਆ। ਬ੍ਰੇਕ ਮਾਰ, ਆਓ ਆਪਣਾ ਸਾਥੀ ਸੜਕ ਤੇ ਖਲੋਤਾ, ਉਹਨੂੰ ਮਿਲ ਕੇ ਚੱਲੀਏ। ਇਸ ਕਰਕੇ ਭਰਾਓ 20 ਤਰੀਕ ਨੂੰ ਵੋਟਾਂ ਪਾਉਣੀਆਂ, ਜਿਹਨੂੰ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਦਾ ਪਤਾ ਵਾ, ਉਹ ਬਾਹਾਂ ਖੜੀਆਂ ਕਰ ਦੋ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਦਾ, ਕਿਹਨੂੰ ਕਿਹਨੂੰ ਪਤਾ ਹੈ? ਆ ਦੇ ਲਓ।
ਸਭ ਤੋਂ ਉੱਪਰਲਾ ਨਿਸ਼ਾਨ, ਜਦੋਂ ਤੁਸੀਂ ਮਸ਼ੀਨ ਤੇ ਵੋਟ ਪਾਉਣ ਜਾਣਾ, ਸਭ ਤੋਂ ਪਹਿਲਾ ਨਿਸ਼ਾਨ ਆਮ ਆਦਮੀ ਪਾਰਟੀ ਦਾ ਹੈ। ਮੈਨੂੰ ਬਹੁਤ ਸਾਰੇ ਲੋਕ ਕਹਿੰਦੇ ਨੇ, ਕਹਿੰਦੇ ਤੇਰਾ ਨਿਸ਼ਾਨ ਵੀ ਪਹਿਲਾ, ਤੂੰ ਆਏਂਗਾ ਵੀ ਪਹਿਲੇ ਨੰਬਰ ਤੇ, ਜਿਹਦਾ ਦੂਜਾ ਨਿਸ਼ਾਨ ਆ 2 ਨੰਬਰ ਤੇ ਆਊਗਾ, ਜਿਹਦਾ ਤੀਜਾ ਨਿਸ਼ਾਨ ਆ 3 ਨੰਬਰ ਤੇ ਆਊਗਾ। ਡੇਰਾ ਬਾਬਾ ਨਾਨਕ ਵਾਲੇ ਲੋਕਾਂ ਨੇ ਫੈਸਲਾ ਕਰਤਾ। ਸਾਡਾ ਜਿੰਨਾ ਅਕਾਲੀ ਭਾਈਚਾਰਾ ਹੈ, ਉਹ ਸਾਰਾ ਆਮ ਆਦਮੀ ਪਾਰਟੀ ਦੀ ਪਿੱਠ ਤੇ ਖੜਾ ਹੋ ਗਿਆ। ਉਹਨਾਂ ਲੜਾਈ 'ਚ ਕੁੱਦ ਗਏ ਨੇ ਉਹ ਵੀ। ਅਕਾਲੀ ਦਲ ਵਾਲੇ, ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ, ਉਹ ਵੀ ਬੋਲ ਦੇਣਾ ਇਹ ਵਿੱਚ।
ਉਹ ਪਤਾ ਹੀ ਆ।
ਉਹ ਸਾਰੇ ਇਹਨਾਂ ਨੂੰ ਸਾਰਿਆਂ ਨੂੰ
ਸਾਰਿਆਂ ਨੂੰ ਉਹਨਾਂ ਵੀ ਲੜਾਈ 'ਚ ਆ ਗਏ ਨੇ। ਉਹ ਮੈਨੂੰ ਕਹਿੰਦੇ ਨੇ ਅਕਾਲੀ ਦਲ ਵਾਲੇ ਸਾਰੇ ਸਾਡੇ ਭੈਣ ਭਰਾ, ਉਹ ਕਹਿੰਦੇ ਹੁਣ ਲੜਾਈ ਤੇਰੀ ਨਹੀਂ ਰਹਿ ਗਈ, ਲੜਾਈ ਹੁਣ ਸਾਡੀ ਰਹਿ ਗਈ ਆ, ਅਸੀਂ ਦੱਸਾਂਗੇ ਇਹਦੀ ਧੌਣ ਚੋਂ ਕਿੱਲਾ ਕੱਢ ਕੇ।
Very good.